ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ ਮੇਰੇ YouTube channel ਤੇ ਸਵਾਗਤ ਹੈ। ਮੇਰਾ ਨਾਮ Jagjeet Singh। ਮੈਂ ਜਪੁਜੀ ਸਾਹਿਬ ਦੀ ਵਿਆਖਿਆ ਨੂੰ ਜਿਵੇਂ ਕਿ Instagram ਤੇ ਕਰਨ ਦੀ ਕੋਸ਼ਿਸ਼ ਕਰ ਰਿਹਾ, ਨਾਲ ਹੀ YouTube ਤੇ ਵੀ ਹੁਣ ਇੱਕ ਇੱਕ ਪੌੜੀ ਨੂੰ ਸਮਝਣ ਦੀ ਕੋਸ਼ਿਸ਼ ਕਰ ਰਹੇ ਹਾਂ। ਸੋ ਪਹਿਲਾਂ ਅਸੀਂ ਸਾਰਿਆਂ ਨੇ ਰਲ ਮਿਲ ਕੇ ਮੂਲ ਮੰਤਰ, ਫਿਰ ਜਪੁਜੀ ਸਾਹਿਬ ਦੇ ਅਰਥ ਕੀ ਨੇ ਤੇ ਉਸ ਤੋਂ ਬਾਅਦ ਸ਼ਲੋਕ ਅਤੇ ਪਹਿਲੀ ਪੌੜੀ ਨੂੰ ਹੁਣ ਤੱਕ ਸਮਝਿਆ ਹੈ। ਜੇ ਹੁਣ ਤੱਕ ਤੁਹਾਨੂੰ ਕਿਸੇ ਵੀ ਗੱਲ ਦੀ ਸਮਝ ਨਾ ਆਈ ਹੋਵੇ ਤਾਂ ਤੁਸੀਂ ਆਪਣਾ ਕਮੈਂਟ ਜ਼ਰੂਰ ਮੈਨੂੰ ਛੱਡੋ ਤਾਂ ਕਿ ਮੈਂ ਉਹਦਾ ਆਨਸਰ ਤੁਹਾਨੂੰ ਦੇ ਸਕਾਂ। ਸੋ ਅੱਜ ਅਸੀਂ ਸਮਝਾਂਗੇ ਜੀ ਦੂਸਰੀ ਪੌੜੀ ਦੇ ਵਿੱਚ ਗੁਰੂ ਨਾਨਕ ਸਾਹਿਬ ਪਾਤਸ਼ਾਹ ਸਾਨੂੰ ਕੀ ਸਮਝਾਉਂਦੇ ਨੇ। ਸੋ ਪਹਿਲਾ ਬੰਦ ਹੈ ਹੁਕਮੀ ਹੋਵਣ ਆਕਾਰ, ਕਿ ਉਸ ਅਕਾਲ ਪੁਰਖ ਪਰਮਾਤਮਾ ਦੇ ਹੁਕਮ ਦੇ ਵਿੱਚ ਹੀ ਸਾਰੇ ਮਨੁੱਖ, ਜੀਵ ਜੰਤੂ ਆਦਿਕ ਸਭ ਕੁਝ ਪੈਦਾ ਹੁੰਦਾ ਹੈ। ਤੇ ਇਹ ਅਸੀਂ ਗੁਰਬਾਣੀ ਦੇ ਅੰਦਰ ਵੀ ਅਨੇਕਾਂ ਹੀ ਥਾਵਾਂ ਤੇ ਪੜ੍ਹਦੇ ਹਾਂ ਕਿ ਉਸ ਅਕਾਲ ਪੁਰਖ ਪਰਮਾਤਮਾ ਦੇ ਭਾਣੇ ਦੇ ਵਿੱਚ ਹੀ ਹਰ ਇੱਕ ਜੀਵ ਜੰਤੂ ਪੈਦਾ ਹੁੰਦਾ ਹੈ। ਤੇ ਚਾਰ ਤਰੀਕਿਆਂ ਦੇ ਨਾਲ ਸਾਰੀਆਂ ਬਨਸਪਤੀ ਜਾਂ ਜੋ ਵੀ ਇੱਥੇ ਪੈਦਾ ਹੋ ਰਿਹਾ ਉਹਦੇ ਚਾਰ ਢੰਗ ਨੇ। ਪਹਿਲਾ ਉਤਭੁਜ, ਕਿ ਜਿੰਨੀ ਬਨਸਪਤੀ ਹੈ, ਜਿੰਨੇ ਫਲ ਨੇ, ਦਰਖਤ ਨੇ, ਜੜੀਆਂ ਬੂਟੀਆਂ, ਇਹ ਸਭ ਕੁਝ ਇਹ ਪਹਿਲਾ ਤਰੀਕਾ ਹੈ। ਅਤੇ ਦੂਜਾ ਹੈ ਸੇਤਜ, ਪਸੀਨੇ ਤੋਂ ਪੈਦਾ ਹੋਣ ਵਾਲੇ, ਜੇਰਜ ਜੇਰ ਤੋਂ ਪੈਦਾ ਹੋਣ ਵਾਲੇ, ਅੰਡਜ ਅੰਡੇ ਤੋਂ ਪੈਦਾ ਹੋਣ ਵਾਲੇ। ਇਹਨਾਂ ਚਾਰ ਤਰੀਕਿਆਂ ਦੇ ਨਾਲ ਜੀਵ ਜੰਤੂ, ਮਨੁੱਖ ਆਦਿਕ ਪੈਦਾ ਹੁੰਦੇ ਨੇ। ਹੁਕਮੀ ਹੋਵਣ ਆਕਾਰ, ਹੁਕਮ ਨਾ ਕਹਿਆ ਜਾਈ। ਪਰ ਫਿਰ ਵੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਕਹਿੰਦੇ ਹੁਕਮ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ ਕਿ ਕਿਵੇਂ ਇਹ ਸਭ ਕੁਝ ਪੈਦਾ ਹੋ ਰਿਹਾ, ਕਿਵੇਂ ਬਣ ਰਿਹਾ, ਕਿਵੇਂ ਇਹ ਢਾਂਚਾ ਖੜ੍ਹਾ ਕੀਤਾ ਗਿਆ। ਸਾਇੰਸਦਾਨਾਂ ਨੇ ਇਹ ਗੱਲ ਦੀ ਖੋਜ ਕੀਤੀ ਸੀ ਕਿ ਬਾਂਦਰ ਤੋਂ ਮਨੁੱਖ ਬਣਿਆ ਹੈ, ਤੇ ਆਪ ਸਭ ਨੇ ਕਿਤੇ ਨਾ ਕਿਤੇ ਇਹ ਖੋਜ ਨੂੰ ਜਿਵੇਂ ਬਾਹਰੀ ਰੂਪ ਦੇ ਵਿੱਚ ਦਰਸਾਇਆ ਗਿਆ, ਪਹਿਲਾਂ ਬਾਂਦਰ ਹੈ, ਫਿਰ ਹੌਲੀ ਹੌਲੀ ਮਨੁੱਖ ਉੱਪਰ ਨੂੰ ਉੱਠਦਾ ਤੇ ਉਹ ਬੰਦਾ ਬਣ ਗਿਆ। ਪਰ ਜੇ ਇਸ ਤਰ੍ਹਾਂ ਹੁੰਦਾ ਤਾਂ ਕਿ ਜਿਹੜੇ ਅੱਜ ਉਹ ਬਾਂਦਰ ਨੇ ਉਹ ਮਨੁੱਖ ਕਿਉਂ ਨਹੀਂ ਬਣ ਰਹੇ? ਤੇ ਜੇ ਬਾਂਦਰਾਂ ਤੋਂ ਹੀ ਮਨੁੱਖ ਬਣੇ ਸੀ ਤਾਂ ਫਿਰ ਬਾਂਦਰਾਂ ਦੀ ਜਿਹੜੀ ਜੂਨੀ ਹੈ ਉਹ ਤੇ ਖਤਮ ਹੋ ਜਾਣੀ ਚਾਹੀਦੀ ਸੀ, ਕਿਉਂਕਿ ਸਾਰੇ ਮਨੁੱਖ ਬਣ ਗਏ ਨੇ। ਤਾਂ ਇਸ ਤਰ੍ਹਾਂ ਦੀ ਗੱਲ ਨਹੀਂ ਹੈ। ਅਸੀਂ ਰੋਜ਼ਾਨਾ ਰਹਿਰਾਸ ਬਾਣੀ ਦੇ ਅੰਦਰ ਪੜ੍ਹਦੇ ਹਾਂ, ਰੰਗੀ ਰੰਗੀ ਭਾਂਤੀ ਕਰ ਕਰ ਜਿਨਸੀ ਮਾਇਆ ਜਿਨੇ ਉਪਾਈ, ਕਿ ਬਹੁਤ ਰੰਗਾਂ ਦੀ ਦੁਨੀਆ ਉਸ ਅਕਾਲ ਪੁਰਖ ਪਰਮਾਤਮਾ ਦੇ ਇੱਕ ਹੁਕਮ ਦੇ ਵਿੱਚ ਹੀ ਪੈਦਾ ਹੋ ਗਈ। ਜਿਹੜਾ ਅਸੀਂ ਜਪੁਜੀ ਸਾਹਿਬ ਬਾਣੀ ਦੇ ਅੱਗੇ ਪੜ੍ਹਦੇ ਹਾਂ, ਕੀਤਾ ਪਸਾਓ ਏਕੋ ਕਵਾਓ, ਕਿ ਇੱਕ ਹੁਕਮ ਦੇ ਨਾਲ ਹੀ ਉਸ ਪਰਮਾਤਮਾ ਦੇ ਇੱਕ ਵਾਰ ਕਹਿਣ ਤੇ ਹੀ ਉਹਦੀ ਰਜ਼ਾ ਦੇ ਵਿੱਚ, ਉਹਦੇ ਹੁਕਮ ਦੇ ਵਿੱਚ ਇਹ ਸਾਰਾ ਬ੍ਰਹਿਮੰਡ, ਇਹ ਦੁਨੀਆ, ਇਹ ਖਲਕਤ, ਜੀਵਨ ਇੱਥੇ ਸ਼ੁਰੂ ਹੋ ਗਏ। ਸੋ ਹੁਕਮ ਨਾ ਕਹਿਆ ਜਾਈ।
ਹੁਕਮੀ ਹੋਵਣ ਜੀ ਹੁਕਮ ਮਿਲੈ ਵਡਿਆਈ। ਹੁਕਮ ਦੇ ਵਿੱਚ ਹੀ ਜੀਵ ਜੰਤ ਪੈਦਾ ਹੁੰਦੇ ਨੇ। ਜੀ ਦਾ ਅਰਥ ਇੱਥੇ ਮੈਂ ਥੋੜ੍ਹਾ ਜਿਹਾ ਡੀਪਲੀ ਇਸ ਗੱਲ ਤੇ ਜਾਣਾ ਚਾਹਾਂਗਾ। ਜੀ ਦਾ ਅਰਥ ਕਈ ਵਾਰ ਬਹੁਤੇ ਮਨੁੱਖ ਚੰਗੇ ਗੁਣ, ਬੁੱਧ, ਮਤ ਬੁੱਧ ਵੀ ਕਰਦੇ ਨੇ। ਜਿਵੇਂ ਗੁਰਬਾਣੀ ਦੇ ਅੰਦਰ ਅਸੀਂ ਆਸਾ ਦੀ ਵਾਰ ਬਾਣੀ ਦੇ ਅੰਦਰ ਇਹ ਲਫ਼ਜ਼ ਪੜ੍ਹਦੇ ਹਾਂ, ਨਾਨਕ ਜੀ ਉਪਾਇ ਕੈ ਲਿਖ ਨਾਵੈ ਧਰਮ ਬਹਾਲਿਆ, ਕਿ ਉੱਥੇ ਵੀ ਜੀ ਸ਼ਬਦ ਵਰਤਿਆ। ਤਾਂ ਇਹ ਜੀਵ ਨੂੰ ਕਈ ਹੋਰ ਥਾਵਾਂ ਤੇ ਇੱਕ ਵਡਿਆਈ ਦੇ ਰੂਪ ਦੇ ਵਿੱਚ ਜਾਂ ਚੰਗੇ ਗੁਣਾਂ ਦੇ ਰੂਪ ਦੇ ਵਿੱਚ ਵੀ ਵਰਤਿਆ ਜਾਂਦਾ ਹੈ। ਸੋ ਹੁਕਮੀ ਹੋਵਣ ਜੀ ਹੁਕਮ ਮਿਲੈ ਵਡਿਆਈ, ਤੇ ਹੁਕਮ ਦੇ ਵਿੱਚ ਹੀ ਵਡਿਆਈ ਮਿਲਦੀ ਹੈ। ਜਿਵੇਂ ਅਸੀਂ ਬਾਰ੍ਹਵਾਂ ਬਾਣੀ ਦੇ ਅੰਦਰ ਇਹ ਪੜ੍ਹਦੇ ਹਾਂ ਕਿ ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ, ਕਿ ਸੱਚ ਦੇ ਮਾਰਗ ਤੇ ਚੱਲਦਿਆਂ ਜਿਹੜੇ ਮਨੁੱਖ ਸੱਚ ਦਾ ਪੱਲਾ ਫੜਦੇ ਨੇ, ਸੱਚਾ ਰਾਹ ਅਪਣਾਉਂਦੇ ਨੇ, ਉਹਨਾਂ ਨੂੰ ਫਿਰ ਉਹਨਾਂ ਦੇ ਜੀਵਨ ਦੇ ਵਿੱਚ ਵਡਿਆਈ ਮਿਲਦੀ ਹੈ, ਸੋਭਾ ਮਿਲਦੀ ਹੈ, ਉਹ ਸੋਭਾ ਖੱਟਦੇ ਨੇ। ਪਰ ਸੱਚ ਦਾ ਮਾਰਗ ਸੌਖਾ ਨਹੀਂ ਹੁੰਦਾ, ਕਿਉਂਕਿ ਹਰ ਮਨੁੱਖ ਪਹਿਲੀ ਗੱਲ ਤੇ ਇਸ ਰਾਹ ਤੇ ਚੱਲ ਨਹੀਂ ਪਾਉਂਦਾ। ਜਿਵੇਂ ਬਾਬਾ ਕਬੀਰ ਜੀ ਆਪਣੀ ਬਾਣੀ ਦੇ ਅੰਦਰ ਬਖਸ਼ਿਸ਼ ਕਰਦੇ ਨੇ, ਕਬੀਰ ਜਿਹ ਪਾਛੈ ਪੰਡਤ ਗਏ ਪਾਛੈ ਪਰੀ ਬਹੀਰ, ਇੱਕ ਔਕਟ ਘਾਟੀ ਰਾਮ ਕੀ ਤਹਿ ਚੜ੍ਹ ਰਹਿਓ ਕਬੀਰ। ਕਿ ਜਿਸ ਪਾਸੇ ਤੇ ਪਖੰਡ ਹੈ, ਵਹਿਮ ਭਰਮ ਨੇ, ਉਧਰ ਤੇ ਲੱਖਾਂ ਕਰੋੜਾਂ ਲੋਕ ਜਾ ਰਹੇ ਨੇ, ਬੜੇ ਲੋਕਾਂ ਦੀ ਭੀੜ ਹੈ। ਪਰ ਜਿੱਧਰ ਜਿਸ ਪਾਸੇ ਸੱਚਾ ਹੈ, ਰਸਤਾ ਸੱਚਾ ਹੈ, ਰਾਹ ਸੱਚੇ ਨੇ, ਗੱਲਾਂ ਸੱਚੀਆਂ ਨੇ, ਕਰਮ ਸੱਚੇ ਨੇ, ਉਧਰ ਬਾਬਾ ਕਬੀਰ ਜੀ ਕਹਿੰਦੇ ਔਕਟ ਘਾਟੀ ਰਾਮ ਕੀ, ਮੈਂ ਉਧਰ ਇਕੱਲਾ ਹੀ ਜਾ ਰਿਹਾ, ਮੈਂ ਇਕੱਲਾ ਹੀ ਉਸ ਚੜ੍ਹਾਈ ਨੂੰ ਚੜ੍ਹ ਰਿਹਾ ਹਾਂ। ਸੋ ਜਿਹੜੇ ਪਰਮਾਤਮਾ ਦੇ ਰਾਹ ਤੇ ਚੱਲਦੇ ਨੇ, ਫਿਰ ਉਹ ਇਨਸਾਨ ਖੁਦ ਸੱਚੇ ਹੁੰਦੇ ਨੇ ਤੇ ਉਹ ਸੱਚ ਦਾ ਰਸਤਾ ਆਪਣੇ ਜੀਵਨ ਦੇ ਵਿੱਚ ਅਪਣਾਉਂਦੇ ਨੇ। ਅਗਲੀ ਪੰਕਤੀ ਹੈ, ਹੁਕਮੀ ਉੱਤਮ ਨੀਚ ਹੁਕਮ ਲਿਖ ਦੁੱਖ ਸੁੱਖ ਪਾਈਏ। ਮਨੁੱਖ ਆਪਣੇ ਸੁਭਾਅ ਦੇ ਅਨੁਸਾਰ ਹੀ ਉੱਤਮ ਅਤੇ ਨੀਚ ਅਤੇ ਦੁੱਖ ਸੁੱਖ ਪਾਉਂਦੇ ਨੇ। ਬਚਪਨ ਤੋਂ ਲੈ ਕਰਕੇ ਅਸੀਂ ਜਿਸ ਤਰ੍ਹਾਂ ਦਾ ਸੁਭਾਅ ਬਣਾ ਲੈਂਦੇ ਹਾਂ, ਫਿਰ ਉਸ ਤਰ੍ਹਾਂ ਦੇ ਸਾਡੇ ਕਰਮ ਬਣਨੇ ਸ਼ੁਰੂ ਹੋ ਜਾਂਦੇ ਨੇ, ਸਾਡੇ ਕਰਮ ਵੀ ਉਸ ਤਰ੍ਹਾਂ ਦੇ ਹੋ ਜਾਂਦੇ ਨੇ ਤੇ ਉਹਨਾਂ ਕਰਮਾਂ ਦੇ ਆਧਾਰ ਤੇ ਹੀ ਫਿਰ ਸਾਨੂੰ ਦੁੱਖ ਸੁੱਖ ਮਿਲਦੇ ਨੇ, ਅਸੀਂ ਚੰਗੇ ਤੇ ਮਾੜੇ ਬਣਦੇ ਹਾਂ। ਜਿਵੇਂ ਗੁਰਬਾਣੀ ਦੇ ਅੰਦਰ ਅਸੀਂ ਇਹ ਪੜ੍ਹਦੇ ਹਾਂ, ਜੈਸਾ ਬੀਜੈ ਸੋ ਲੁਣੈ ਕਰਮਾ ਸੰਦੜਾ ਖੇਤ, ਕਿ ਜਿਸ ਤਰ੍ਹਾਂ ਦਾ ਬੀਜਾਂਗੇ ਉਹ ਜਦੋਂ ਉਹਦੀ ਰੁੱਤ ਆਵੇਗੀ, ਜਦੋਂ ਸਮਾਂ ਆਵੇਗਾ, ਜਦੋਂ ਕੁਦਰਤ ਉਹਦੇ ਵੱਲ ਹੋ ਜਾਵੇਗੀ, ਜੋ ਬੀਜਿਆ ਹੈ ਉਹ ਇੱਕ ਨਾ ਇੱਕ ਦਿਨ ਸਾਡੇ ਸਾਹਮਣੇ ਪੁੰਗਰ ਕੇ ਜ਼ਰੂਰ ਆਉਂਦਾ ਹੈ। ਭਾਵੇਂ ਅਸੀਂ ਸਾਡੇ ਜੀਵਨ ਦੇ ਵਿੱਚ ਚੰਗਾ ਬੀਜ ਲਈਏ, ਭਾਵੇਂ ਮਾੜਾ ਬੀਜ ਲਈਏ, ਇਹ ਸਾਡੇ ਤੇ ਨਿਰਭਰ ਕਰਦਾ ਹੈ। ਤਾਂ ਹੁਕਮ ਦੇ ਅਨੁਸਾਰ ਹੀ ਕੋਈ ਮਨੁੱਖ ਚੰਗਾ ਬਣ ਜਾਂਦਾ ਹੈ ਤੇ ਕੋਈ ਨੀਚ ਬਣ ਜਾਂਦਾ ਹੈ। ਜ਼ਾਤ ਪਾਤ ਕਰਕੇ ਕੋਈ ਵੀ ਉੱਚਾ ਜਾਂ ਨੀਵਾਂ ਨਹੀਂ ਹੁੰਦਾ। ਜਿਹੜਾ ਵੀ ਮਨੁੱਖ ਉੱਚਾ ਹੈ ਉਹ ਆਪਣੇ ਕਰਮਾਂ ਕਰਕੇ ਹੈ, ਆਪਣੀ ਚੰਗਿਆਈ ਕਰਕੇ ਹੈ, ਤੇ ਜੇ ਕੋਈ ਮਨੁੱਖ ਨੀਵਾਂ ਹੈ ਤਾਂ ਉਹ ਆਪਣੀ ਸੋਚ ਕਰਕੇ, ਆਪਣੇ ਭੈੜੇ ਕਰਮਾਂ ਕਰਕੇ ਹੈ। ਤਾਂ ਗੁਰੂ ਪਾਤਸ਼ਾਹ ਬਖਸ਼ਿਸ਼ ਕਰਦੇ ਨੇ, ਕਿ ਹੁਕਮ ਲਿਖ ਦੁੱਖ ਸੁੱਖ ਪਾਈਏ। ਤੇ ਜਿਹੜਾ ਦੁੱਖ ਸੁੱਖ, ਇਸ ਵਿਸ਼ੇ ਨੂੰ ਸਮਝਣਾ ਬੜਾ ਜ਼ਰੂਰੀ ਹੈ। ਮਨੁੱਖ ਆਪਣੇ ਜੀਵਨ ਦੇ ਵਿੱਚ ਜੋ ਵੀ ਕਰਦਾ ਹੈ, ਜਿਸ ਤਰ੍ਹਾਂ ਦੇ ਵੀ ਕਰਮ ਕਰਦਾ ਹੈ, ਧਨ ਮਾਇਆ ਜੋੜਦਾ, ਵਿਆਹ ਸ਼ਾਦੀ ਕਰਦਾ, ਪਰਿਵਾਰ ਬਣਾਉਂਦਾ, ਹਰ ਇੱਕ ਗੱਲ ਦੇ ਪਿੱਛੇ ਸੁੱਖ ਛੁਪਿਆ ਹੋਇਆ ਹੈ ਕਿ ਮੈਨੂੰ ਸੁੱਖ ਪ੍ਰਾਪਤ ਹੋਵੇ। ਪਰ ਇਹ ਗੱਲ ਸਾਨੂੰ ਸਾਡੇ ਜੀਵਨ ਦੇ ਵਿੱਚ ਸਪਸ਼ਟ ਸਮਝ ਲੈਣੀ ਚਾਹੀਦੀ ਹੈ ਕਿ ਸੁੱਖ ਦੁੱਖ ਦਾ ਸੰਬੰਧ ਸਾਡੇ ਆਪਣੇ ਆਪ ਦੇ ਨਾਲ ਹੈ, ਸਾਨੂੰ ਸੁੱਖ ਜਾਂ ਦੁੱਖ ਕੋਈ ਨਹੀਂ ਦੇ ਸਕਦਾ। ਇਹ ਗੁਰਬਾਣੀ ਦੇ ਅੰਦਰ ਅਸੀਂ ਇਸ ਤਰ੍ਹਾਂ ਪੜ੍ਹਦੇ ਹਾਂ, ਦੱਦੈ ਦੋਸ਼ ਨਾ ਦਿਉ ਕਿਸੇ, ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਕਿ ਦੋਸ਼ ਕਿਸੇ ਨੂੰ ਨਹੀਂ ਦੇਣਾ ਚਾਹੀਦਾ, ਜੋ ਮੈਂ ਆਪਣੇ ਜੀਵਨ ਦੇ ਵਿੱਚ ਕੀਤਾ, ਜਿਸ ਤਰ੍ਹਾਂ ਦੇ ਕਰਮ ਕੀਤੇ, ਉਸ ਤਰ੍ਹਾਂ ਦੇ ਹੀ ਦੁੱਖ ਸੁੱਖ ਮੈਂ ਆਪਣੇ ਜੀਵਨ ਦੇ ਵਿੱਚ ਪਾ ਲਏ ਨੇ। ਪਰ ਇੱਕ ਪਾਸੇ ਤੇ ਅਸੀਂ ਗੁਰੂ ਪਾਤਸ਼ਾਹ ਦੀ ਬਾਣੀ 'ਚ ਇਹ ਪੜ੍ਹਦੇ ਹਾਂ ਕਿ ਪ੍ਰਮਾਤਮਾ ਨਿਰਵੈਰ ਹੈ, ਤੇ ਦੂਜੇ ਪਾਸੇ ਜਦੋਂ ਸਾਡੇ ਜੀਵਨ ਦੇ ਵਿੱਚ ਸਾਨੂੰ ਕੋਈ ਛੋਟਾ ਬਹੁਤਾ ਦੁੱਖ ਮਿਲ ਜਾਂਦਾ ਹੈ, ਕੋਈ ਪਰੇਸ਼ਾਨੀ ਆ ਜਾਂਦੀ ਹੈ, ਕੋਈ ਘਾਟਾ ਆ ਜਾਂਦਾ ਹੈ, ਤਾਂ ਅਸੀਂ ਨਾਲ ਦੀ ਨਾਲ ਫਿਰ ਪ੍ਰਮਾਤਮਾ ਨੂੰ ਆਪਣਾ ਦੁਸ਼ਮਣ ਮੰਨ ਲੈਂਦੇ ਹਾਂ। ਅਸੀਂ ਦੋ ਗੱਲਾਂ ਕਰ ਦਿੰਦੇ ਹਾਂ ਰੱਬ ਦੇ ਨਾਲ। ਇੱਕ ਪਾਸੇ ਉਹ ਨਿਰਵੈਰ ਵੀ ਹੈ, ਉਹ ਕਿਸੇ ਦਾ ਮਾੜਾ ਨਹੀਂ ਕਰਦਾ, ਪਰ ਦੂਜੇ ਪਾਸੇ ਅਸੀਂ ਉਹਨੂੰ ਦੋਸ਼ੀ ਥਾਪ ਕੇ, ਉਹਦੇ ਤੇ ਦੋਸ਼ ਲਗਾ ਕੇ ਉਹ ਤੋਂ ਫਿਰ ਬੁਰੇ ਬਣ ਜਾਂਦੇ ਹਾਂ, ਉਹਨੂੰ ਵੀ ਅਸੀਂ ਬੁਰਾ ਬਣਾ ਦਿੰਦੇ ਹਾਂ। ਤਾਂ ਇਸ ਕਰਕੇ ਦੁੱਖ ਸੁੱਖ ਸਾਨੂੰ ਰੱਬ ਨਹੀਂ ਦਿੰਦਾ, ਸਾਡੇ ਕਰਮਾਂ ਦੇ ਦੁਆਰਾ ਹੀ ਸਾਨੂੰ ਦੁੱਖ ਸੁੱਖ ਮਿਲਦੇ ਨੇ। ਜਿਸ ਤਰ੍ਹਾਂ ਦਾ ਅਸੀਂ ਕਰਮ ਕਰਦੇ ਹਾਂ, ਉਹਦਾ ਰਿਜ਼ਲਟ ਸਾਨੂੰ ਮਿਲਦਾ ਹੈ। ਸੋ ਅਗਲੀਆਂ ਪੰਕਤੀਆਂ, ਇੱਕ ਨਾ ਹੁਕਮੀ ਬਖਸ਼ੀਸ਼, ਇੱਕ ਹੁਕਮੀ ਸਦਾ ਭਵਾਈਐ। ਇੱਕ ਉਹ ਮਨੁੱਖ ਨੇ ਜਿਨ੍ਹਾਂ ਨੂੰ ਹੁਕਮ ਦੇ ਵਿੱਚ ਬਖਸ਼ਿਸ਼ ਹੁੰਦੀ ਹੈ, ਬਖਸ਼ਿਸ਼ਾਂ ਪ੍ਰਾਪਤ ਹੁੰਦੀਆਂ ਨੇ। ਤੇ ਬਖਸ਼ਿਸ਼ਾਂ ਕਿਹਨਾਂ ਤੇ ਹੁੰਦੀਆਂ ਨੇ? ਹੁਣ ਵੇਖੋ, ਇੱਕ ਤੇ ਪੁੱਤਰ ਉਹ ਹੁੰਦਾ ਹੈ ਆਪਣੇ ਮਾਤਾ ਪਿਤਾ ਦਾ ਜਿਹੜਾ ਉਹਨਾਂ ਦੇ ਕਹਿਣੇ ਦੇ ਵਿੱਚ ਚੱਲਦਾ ਏ, ਤੇ ਇੱਕ ਸਪੁੱਤਰ ਉਹ ਹੈ ਜਿਹੜਾ ਕਹਿਣੇ ਦੇ ਵਿੱਚ ਨਹੀਂ ਚੱਲਦਾ। ਮਾਤਾ ਪਿਤਾ ਦਾ ਪਿਆਰ ਆਪਣੇ ਬੱਚਿਆਂ ਦੇ ਲਈ ਬਰਾਬਰ ਹੈ, ਬਰਾਬਰ ਰੂਪ ਦੇ ਵਿੱਚ ਉਹ ਪਿਆਰ ਕਰਦੇ ਨੇ। ਪਰ ਜੇ ਕੋਈ ਉਹਨਾਂ ਦੇ ਅਨੁਸਾਰ ਨਹੀਂ ਚੱਲਣਾ ਚਾਹੁੰਦਾ, ਉਹਨਾਂ ਦੀ ਗੱਲ ਨਹੀਂ ਮੰਨਣਾ ਚਾਹੁੰਦਾ, ਤਾਂ ਉਹ ਫਿਰ ਵੀ ਬਰਾਬਰੀ ਪਿਆਰ ਕਰਦੇ ਨੇ, ਪਰ ਉਹਦੇ ਤੇ ਬਖਸ਼ਿਸ਼ ਜ਼ਿਆਦਾ ਹੋਵੇਗੀ ਜਿਹੜਾ ਗੱਲ ਨੂੰ ਜ਼ਿਆਦਾ ਮੰਨਦਾ ਹੈ। ਇਹ ਇੱਕ ਨਾਰਮਲ ਉਦਾਹਰਨ ਹੈ ਕਿ ਜਿਹੜਾ ਬੱਚਾ ਜ਼ਿਆਦਾ ਪਿਆਰ ਕਰੇਗਾ ਮਾਤਾ ਪਿਤਾ ਨੂੰ ਤੇ ਉਹਦੇ ਤੇ ਬਖਸ਼ਿਸ਼ਾਂ ਵੀ ਜ਼ਿਆਦਾ ਹੋਣਗੀਆਂ, ਕਿਉਂਕਿ ਜਿਹੜਾ ਬੁਰਾ ਬਣੇਗਾ, ਪਹਿਲੀ ਗੱਲ ਤੇ ਉਹ ਆਪਣੇ ਆਪ ਦੇ ਨਾਲ ਬੁਰਿਆਈ ਕਰ ਰਿਹਾ ਹੈ, ਫਿਰ ਉਹ ਆਪਣੇ ਮਾਤਾ ਪਿਤਾ ਨਾਲ ਬੁਰਾ ਬਣ ਗਿਆ, ਫਿਰ ਉਹ ਕਰਮ ਵੀ ਮਾੜੇ ਕਰੇਗਾ। ਤਾਂ ਇੱਕ ਨਾ ਹੁਕਮੀ ਬਖਸ਼ੀਸ਼, ਇੱਕ ਹੁਕਮੀ ਸਦਾ ਭਵਾਈਐ। ਤੇ ਇੱਕ ਹੁਕਮ ਦੇ ਵਿੱਚ ਹੀ ਭਵਾਏ ਜਾਂਦੇ ਨੇ। ਜਿਹੜੇ ਮਨੁੱਖ ਭੈੜੀ ਮੱਤ, ਮਾੜੀ ਸੋਚ, ਮਾੜੇ ਵਿਚਾਰ ਆਪਣੇ ਜੀਵਨ ਦੇ ਵਿੱਚ ਲੈ ਕੇ ਚੱਲਦੇ ਨੇ, ਇਹ ਹੈ ਜ਼ਿੰਮੇਵਾਰੀ ਕਿ ਮਨੁੱਖ ਨੂੰ ਜੇ ਪਰਮਾਤਮਾ ਨੇ ਦਿਮਾਗ ਦਿੱਤਾ ਹੈ ਤਾਂ ਆਪਣਾ ਦਿਮਾਗ ਵਰਤਣਾ ਹੈ, ਉਹਦੀ ਵਰਤੋਂ ਕਰਨੀ ਹੈ। ਪਰ ਫਿਰ ਵੀ ਇਹ ਮਨੁੱਖ ਆਪਣੇ ਆਪ ਦੇ ਵਿੱਚ ਕੁਝ ਵੀ ਨਹੀਂ ਕਰ ਪਾਉਂਦਾ। ਜਿੱਦਾਂ ਦਾ ਇਹ ਸੁਭਾਅ ਬਣਾ ਲੈਂਦਾ ਹੈ, ਉਸ ਤਰ੍ਹਾਂ ਹੀ ਭਵਾਇਆ ਜਾਂਦਾ ਹੈ। ਭਵਾਉਂਦੇ ਵੀ ਇਹਦੇ ਆਪਣੇ ਆਪ ਦੇ ਕਰਮ ਨੇ, ਕਿਉਂਕਿ ਗੱਲ ਕਰਮਾਂ ਦੀ ਚੱਲ ਰਹੀ ਹੈ। ਹੁਕਮ ਦੇ ਵਿੱਚ ਹੀ ਬੰਦਾ ਕਰਮ ਕਮਾਉਂਦਾ ਹੈ, ਹੁਕਮ ਦੇ ਵਿੱਚ ਹੀ ਬਖਸ਼ਿਸ਼ ਹੁੰਦੀ ਹੈ, ਹੁਕਮ ਦੇ ਵਿੱਚ ਹੀ ਧੱਕੇ ਖਾਂਦਾ ਹੈ, ਭਟਕਦਾ ਰਹਿੰਦਾ ਹੈ ਸਾਰੀ ਉਮਰ।
ਤਾਂ ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ। ਜੋ ਕੁਝ ਵੀ ਹੋ ਰਿਹਾ ਹੈ ਸੰਸਾਰ ਤੇ, ਸਭ ਕੁਝ ਹੁਕਮ ਦੇ ਵਿੱਚ ਹੈ। ਪਰ ਇੱਕ ਗੱਲ ਇੱਥੇ ਸਾਨੂੰ ਸਮਝਣੀ ਚਾਹੀਦੀ ਹੈ, ਜਿਹੜੀਆਂ ਬਾਹਰੀ ਸੰਸਾਰੀ ਗੱਲਾਂ ਵਾਪਰਦੀਆਂ ਨੇ, ਧੱਕੇ, ਠੱਗੀਆਂ, ਬੇਈਮਾਨੀਆਂ ਹੋਣੀਆਂ, ਬਲਾਤਕਾਰ ਹੋਣੇ, ਐਕਸੀਡੈਂਟ ਹੋਣੇ, ਕੋਈ ਲੜਾਈਆਂ ਝਗੜਿਆਂ 'ਚ ਮਰਦਾ ਹੈ, ਕੋਈ ਕਤਲੋ ਗਾਰਤ ਕਰਦਾ ਹੈ, ਇਹਨੂੰ ਅਸੀਂ ਹੁਕਮ ਦਾ ਰੂਪ ਨਹੀਂ ਦੇ ਸਕਦੇ ਹਾਂ, ਕਿਉਂਕਿ ਇਹ ਸਭ ਕੁਝ ਹੁਕਮ ਦੇ ਵਿੱਚ ਬੜਾ ਡੀਪ ਜਾਣਾ ਪਵੇਗਾ ਇਸ ਪੰਕਤੀ ਨੂੰ ਸਮਝਣ ਦੇ ਲਈ। ਹੋਵੇਗਾ ਉਹ ਹੁਕਮ ਦੇ ਵਿੱਚ ਹੀ, ਪਰ ਉਹ ਮਨੁੱਖਾਂ ਦੇ ਆਪਣੇ ਕੁਝ ਕਮੀਆਂ ਕਰਕੇ ਹੋ ਰਿਹਾ ਹੁੰਦਾ ਹੈ। ਹੁਕਮ ਦੇ ਵਿੱਚ ਉਹ ਇਸ ਤਰ੍ਹਾਂ ਹੋਵੇਗਾ, ਪਰਮਾਤਮਾ ਨੇ ਮੰਨ ਲਓ ਕਿ ਦੋ ਰਸਤੇ ਜਾ ਰਹੇ ਨੇ, ਦੋ ਸੜਕਾਂ ਜਾ ਰਹੀਆਂ ਨੇ, ਉਹ ਦੋਵੇਂ ਸੜਕਾਂ ਪਰਮਾਤਮਾ ਨੇ ਹੀ ਬਣਾਈਆਂ ਨੇ। ਇੱਕ ਚੰਗੀ ਸੜਕ ਹੈ, ਦੂਜੀ ਬੁਰੀ ਸੜਕ ਹੈ। ਹੁਣ ਚਾਹੇ ਤੇ ਮਨੁੱਖ ਚਾਹੇ ਚੰਗਾ ਰੋਡ ਅਪਣਾ ਲਏ, ਚਾਹੇ ਚਾਹੇ ਤੇ ਬੁਰਾ ਅਪਣਾ ਲਏ, ਉਹ ਦੋਨੇ ਰਾਹ ਹੀ ਪਰਮਾਤਮਾ ਨੇ ਬਣਾਏ ਨੇ, ਹੈ ਹੁਕਮ ਦੇ ਵਿੱਚ ਹੀ ਨੇ। ਪਰ ਉੱਥੇ ਹੁਣ ਜੇ ਮਨੁੱਖ ਬੁਰਾ ਰਾਹ ਅਪਣਾਉਂਦਾ ਹੈ, ਜਾਂ ਤੇ ਉਹ ਹੁਕਮ ਦੇ ਵਿੱਚ ਹੀ ਰਿਹਾ ਹੈ, ਪਰ ਉਹ ਆਪਣੀ ਗਲਤੀ ਕਰਕੇ ਜਾ ਰਿਹਾ ਹੈ, ਆਪਣੀ ਕਮੀ ਕਰਕੇ ਜਾ ਰਿਹਾ, ਆਪਣੇ ਸੁਭਾਅ ਕਰਕੇ ਜਾ ਰਿਹਾ ਹੈ। ਤਾਂ ਇਸ ਕਰਕੇ ਇਸ ਤਰ੍ਹਾਂ ਅਸੀਂ ਸਮਝ ਸਕਦੇ ਹਾਂ, ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ, ਨਾਨਕ ਹੁਕਮੈ ਜੇ ਬੁੱਝੇ ਤਾਂ ਹਉਮੈ ਕਹੇ ਨਾ ਕੋਏ। ਪਰ ਜਿਹੜੇ ਮਨੁੱਖ ਇਹ ਸਮਝ ਲੈਂਦੇ ਨੇ ਕਿ ਜੋ ਕੁਝ ਵੀ ਹੋਣਾ ਹੈ ਉਹ ਪਰਮਾਤਮਾ ਦੇ ਹੁਕਮ ਦੇ ਵਿੱਚ ਹੋਣਾ ਹੈ, ਉਹਦੀ ਰਜ਼ਾ ਦੇ ਵਿੱਚ ਹੋਣਾ ਹੈ, ਤਾਂ ਉਹ ਕਦੇ ਵੀ ਹਉਮੈ ਅਹੰਕਾਰ ਦੀਆਂ ਗੱਲਾਂ ਨਹੀਂ ਕਰਦੇ। ਉਹ ਸਦਾ ਹੀ ਪਰਮਾਤਮਾ ਦਾ ਭਾਣਾ ਮੰਨਦੇ ਨੇ, ਉਹਦੀ ਰਜ਼ਾ ਦੇ ਵਿੱਚ ਰਹਿੰਦੇ ਨੇ, ਘਾਟੇ ਵਾਧਿਆਂ ਨੂੰ ਵੀ ਸਹਿੰਦੇ ਨੇ, ਦੁੱਖਾਂ ਸੁੱਖਾਂ ਨੂੰ ਵੀ ਸਹਿੰਦੇ ਨੇ। ਹਰ ਸਮੇਂ ਆਪਣੇ ਜੀਵਨ ਦੇ ਵਿੱਚ ਉਸ ਪਰਮਾਤਮਾ ਦੀ ਰਜ਼ਾ ਭਾਣੇ ਦੇ ਵਿੱਚ ਰਹਿਣਾ ਹੀ ਉਹਨੇ ਜੀਵਨ ਦਾ ਇੱਕ ਮਕਸਦ ਬਣ ਜਾਂਦਾ ਹੈ। ਸੋ ਜੇ ਗੁਰਬਾਣੀ ਦੀ ਇਹ ਪੰਕਤੀ ਦੀ ਵਿਚਾਰ ਕਰਦਿਆਂ ਕੋਈ ਭੁੱਲ ਚੁੱਕ ਹੋ ਜਾਈ ਤੇ ਮੈਨੂੰ ਮਾਫ ਕਰਨਾ ਜੀ। ਵੀਡੀਓ ਚੰਗੀ ਲਾਈਕ, ਕਮੈਂਟ, ਸ਼ੇਅਰ ਕਰ ਦਿਓ, ਹੋਰਨਾਂ ਤੱਕ ਇਹਨੂੰ ਸ਼ੇਅਰ ਕਰਿਓ ਤਾਂ ਕਿ ਸਭਨਾਂ ਨੂੰ ਗੁਰਬਾਣੀ ਦੇ ਅਰਥ ਪਤਾ ਲੱਗਣ। ਤੇ ਤੁਸੀਂ ਆਨਲਾਈਨ ਮੈਥੋਂ ਗੁਰਬਾਣੀ ਵੀ ਸਿੱਖ ਸਕਦੇ ਹੋ, ਮੈਂ ਆਨਲਾਈਨ ਕਲਾਸਿਸ ਵੀ ਲਗਾਉਂਦਾ ਹਾਂ। ਸੋ ਸਾਰਿਆਂ ਦਾ ਬਹੁਤ ਧੰਨਵਾਦ ਜੀ। ਫਤਿਹ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।